ਹਰਜਿੰਦਰ ਗਿੱਲ। ਜਿਹੜਾ ਵਿਸ਼ੇ ਤੇ ਅੱਜ ਗੱਲ ਕਰਨ ਜਾ ਰਹੇ ਆ, ਉਹ ਹੈਗਾ ਗਿੱਦੜਵਿੰਡੀ ਪੁਲ ਲੋਹੀਆਂ ਵਾਲਾ। ਇੱਥੇ ਜਿੰਨੇ ਵੀ ਸਾਡੇ ਡਰਾਈਵਰ ਆ, ਚਾਹੇ ਟੈਕਸੀ ਡਰਾਈਵਰ ਆ, ਚਾਹੇ ਬਲੈਰੋ ਆ, ਛੋਟਾ ਹਾਥੀ ਆ, ਸਾਰਿਆਂ ਨੂੰ ਤੰਗੀ ਆਉਂਦੀ ਆ, ਕਿਉਂਕਿ ਹਰ ਜਗ੍ਹਾ ਸਾਡਾ ਪੰਜ ਸੌ ਰੁਪਏ ਦਾ ਚਲਾਨ ਕੱਟ ਕੇ ਮਿੰਟ 'ਚ ਹੀ ਮਾਰਦੇ। ਜਗਾੜੂ ਰੇਹੜੀ ਨੂੰ ਕੋਈ ਨਹੀਂ ਰੋਕਦਾ। ਇਸ ਕਰਕੇ ਜਿਹੜੇ ਸਾਡੇ ਨੈਬ ਸਿੰਘ ਫਿਰੋਜ਼ਪੁਰ ਪ੍ਰਧਾਨ ਨੇ, ਬਾਕੀ ਲਾਗੇ ਲਾਗੇ ਜਿੰਨੇ ਵੀ ਸਟੈਂਡ ਆ ਸਾਡੇ ਇਧਰੋਂ ਪੱਟੀ ਹਲਕੇ ਤੋਂ, ਤਰਨਤਾਰਨ ਤੋਂ, ਜਿਹੜੇ ਵੀ ਲਾਗੇ ਪੈਂਦੇ ਆ, ਲੋਹੀਆਂ ਵਾਲੇ ਪ੍ਰਧਾਨ ਨੂੰ ਬੇਨਤੀ ਆ, ਲਖਵਿੰਦਰ ਸਿੰਘ ਭੁੱਲਰ ਮੋਗੇ ਨੂੰ ਵੀ ਬੇਨਤੀ ਹੈ ਕਿ ਉੱਥੇ ਪਹੁੰਚੋ, ਕਿਉਂਕਿ ਮਾਨ ਸਰਕਾਰ ਨੂੰ ਆਪਾਂ ਦੱਸ ਦਈਏ ਕਿ ਇਹਨਾਂ ਦਾ ਮਾਈ ਬਾਪ ਹੈਗਾ ਹੈ ਕੋਈ ਨਾ ਕੋਈ, ਕਿਉਂਕਿ ਜਿਨ ਇਹ ਜਿਹੜੀਆਂ ਯੂਨੀਅਨ ਹੈ, ਇਹ ਇਸ ਕਰਕੇ ਬਣਦੀਆਂ ਕਿ ਆਪਾਂ ਕਿਸੇ ਦੀ ਹੈਲਪ ਕਰ ਸਕੀਏ। ਪਰ ਜਿਹੜੇ ਬੰਦੇ ਲੱਤਾਂ ਖਿੱਚਦੇ ਆ, ਉਹਨਾਂ ਨੂੰ ਵਾਸਤੇ ਬਹੁਤ ਘਟੀਆ ਗੱਲ ਹੈ, ਕਿਉਂਕਿ ਆਪਾਂ ਕਿਸੇ ਪ੍ਰਧਾਨ ਵਾਸਤੇ ਨਹੀਂ ਲੜ ਰਹੇ, ਕਿਉਂਕਿ ਆਪਾਂ ਆਪਣੇ ਰੁਜ਼ਗਾਰ ਵਾਸਤੇ ਲੜ ਰਹੇ ਹਾਂ। ਕਿਉਂ ਮਾਨ ਸਰਕਾਰ ਇਹ ਚਾਹੁੰਦੀ ਨਹੀਂ ਕਿ ਸੈਂਟਰ ਸਰਕਾਰ ਉਦੋਂ ਵੀ ਦੱਸਿਆ ਸੀ, ਪਰ ਹੁਣ ਬੇਨਤੀ ਆ ਮੇਰੀ ਕਿ ਹੁੰਮ ਹੁਮਾ ਕੇ ਪਹੁੰਚੋ। ਉਹ ਪੁਲ ਨੂੰ ਬੰਦ ਕਰਨਾ ਆਪਾਂ, ਕੋਈ ਉਹਨੂੰ ਕੈਂਸਲ ਨਹੀਂ ਕਰਨਾ, ਬੰਦ ਕਰਾਂਗੇ, ਆਪੇ ਆਵਾਜ਼ ਜਾਊਗੀ। ਇਸ ਕਰਕੇ ਜਿੰਨੇ ਵੀ ਉੱਥੇ ਪਬਲਿਕ ਆਊਗੀ, ਉਹਨੂੰ ਪਬਲਿਕ ਨੂੰ ਪਤਾ ਲੱਗੂਗਾ ਇਹ ਕਿਹੜੀ ਗੱਲੋਂ ਬੈਠੇ ਆ, ਕਿਉਂਕਿ ਜਗਾੜੂ ਰੇਹੜੀਆਂ ਤੇ ਸ਼ਰੇਆਮ ਲੰਘਣ ਡੀਆਂ, ਉਹਨਾਂ ਨੂੰ ਤੇ ਰੋਕਦਾ ਕੋਈ ਨਹੀਂਗਾ। ਆਪਾਂ ਹਰ ਜਗ੍ਹਾ ਨਿੱਕੇ ਨਿੱਕੇ ਧਰਨੇ ਲਾ ਲਏ ਆ। ਹੁਣ ਇਹ ਵੀ ਧਰਨਾ ਜਿਹੜਾ ਪੂਰਾ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਬਾਕੀ ਰੋਟੀ ਪਾਣੀ ਤੇ ਪਾਣੀ ਦਾ ਪ੍ਰਬੰਧ ਆਪੋ ਆਪਣਾ ਭਾਈ ਕਰਕੇ ਆਇਓ, ਕਿਉਂਕਿ ਜੇ ਲੰਮਾ ਚੱਲੂਗਾ ਤੇ ਫਿਰ ਉੱਥੇ ਯੂਨੀਅਨ ਵੱਲੋਂ ਆਪਾਂ ਫੰਡਿੰਗ ਕਰਕੇ ਆਪਦਾ ਕੰਮ ਕਰ ਲਾਂਗੇ, ਨਹੀਂ ਤੇ ਆਪਣੀ ਰੋਟੀ ਤੇ ਪਾਣੀ ਦਾ ਇੰਤਜ਼ਾਮ ਹਰ ਇੱਕ ਕੋਈ ਡਰਾਈਵਰ ਆਪਣਾ ਕਰਕੇ ਆਵੇ, ਕਿਉਂ ਇਹ ਜ਼ਰੂਰੀ ਬੇਨਤੀ ਹੈ ਸਾਡੀ। ਧੰਨਵਾਦ।